ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜਲਦ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ jammu kashmir ਦੀ, ਜੋ ਕਿ ਬਹੁਤ ਸੁੰਦਰ ਇੱਕ ਸੋਹਣੀ ਧਰਤੀ ਕਸ਼ pahalgam, ਜਿੱਥੇ ਲੋਕ ਜਿੱਥੇ ਬਰਫ਼ਬਾਰੀ ਹੁੰਦੀ ਹੈ, ਜਿੱਥੇ ਲੋਕ ਘੁੰਮਣ ਲਈ ਜਾਂਦੇ ਨੇ, ਉੱਥੇ ਜਾ ਕੇ ਕੋਈ ਵਧੀਆ ਫਨ ਕਰਦੇ ਨੇ, ਇੰਜੋਏ ਕਰਦੇ ਨੇ, ਸੋ ਐਕਟੀਵਿਟੀਜ਼ ਕਰਦੇ ਨੇ। ਅਤੇ ਉੱਥੇ ਜੋ ਕਿ ਅੱਤਵਾਦੀਆਂ, ਪਾਕਿਸਤਾਨੀ ਅੱਤਵਾਦੀਆਂ ਵੱਲੋਂ ਅੰਨ੍ਹੇਵਾਹ ਅਣਜਾਣ ਲੋਕਾਂ 'ਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਹੋ ਗਈਆਂ ਸੀ। ਇਸ ਨਾਲ ਉੱਥੇ ਜੋ ਕਿ ਭਗਤ ਭਗਦੜ ਮੱਚ ਗਈ। ਇਸ ਨਾਲ ਉੱਥੇ ਅਠਾਈ ਲੋਕਾਂ ਦੀ ਮੌਤ ਹੋ ਗਈ। ਸੋ ਇਹ ਬਹੁਤ ਵੱਡਾ ਘਾਟਾ ਦੇਸ਼ ਵਿੱਚ ਹੋਇਆ, ਕਿਉਂਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਉਹ ਵੀ ਜੋ ਕਿ ਲੋਕ ਨੇ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਘੁੰਮਣ ਜਾਂਦੇ ਨੇ ਤਾਂ ਕਿ ਅਸੀਂ ਜ਼ਿੰਦਗੀ ਦੇ ਕੁਝ ਪਲ ਇੰਜੋਏ ਕਰ ਸਕੀਏ, ਪਰੰਤੂ ਪਰਮਾਤਮਾ ਉਹਨਾਂ ਲੋਕ ਉਹਨਾਂ ਲੋਕਾਂ ਦੀ ਜਾਨ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਨਾਲ ਵਿਰਾਜੇ। ਉਹਨਾਂ ਦੀ ਉੱਥੇ ਕੋਈ ਗਲਤੀ ਨਹੀਂ ਹੈ। ਬਾਕੀ ਸਰਕਾਰ ਜੋ ਕਿ ਅੱਤਵਾਦੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰੇ ਕਿ ਉਹਨਾਂ ਨੇ ਸਾਡੇ ਜੋ ਕਿ ਲੋਕਾਂ 'ਤੇ, ਸਾਡੇ ਬਜ਼ੁਰਗਾਂ ਲੋਕਾਂ, ਨੌਜਵਾਨਾਂ 'ਤੇ ਇਹ ਗੋਲੀਆਂ ਕਿਉਂ ਚਲਾਈਆਂ? ਜੇ ਚਲਾਈਆਂ ਨੇ ਤਾਂ ਤਾਂ ਇਸਦਾ ਜਵਾਬ ਕੀ ਹੈ, ਸਾਨੂੰ ਦੇਵੇ। ਸੋ ਸਾਨੂੰ ਸਾਨੂੰ ਸਰਕਾਰ ਦੇ ਨਾਲ ਰਹਿਣਾ ਚਾਹੀਦਾ ਹੈ। ਸਰਕਾਰ ਜੋ ਕਿ ਜਲਦੀ ਜਲਦੀ ਇਸ 'ਤੇ ਸਖਤ ਕਾਰਵਾਈ ਕਰੇ ਅਤੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦੇਵੇ, ਜਿਸ ਨਾਲ ਇਹ ਜੋ ਕਿ ਦੁਬਾਰਾ ਅਜਿਹੀ ਗਲਤੀ ਨਾ ਹੋਵੇ, ਕਿਉਂਕਿ kashmir ਇੱਕ ਜੋ ਇਲਾਕਾ ਹੈ ਜਿੱਥੇ ਲੋਕ ਉਸਨੂੰ ਸਵਰਗ ਸਵਰਗ ਮੰਨਦੇ ਨੇ। ਇੱਥੇ ਲੋਕਾਂ ਦਾ ਸੁਪਨਾ ਹੈ ਕਿ ਉਹ kashmir ਨਹੀਂ, ਉਹ ਇੱਕ ਸਵਰਗ ਹੈ, ਕਿਉਂਕਿ ਇੰਨਾ ਸੋਹਣਾ ਇਲਾਕਾ, ਸੋਹਣੇ ਦਰੱਖਤ, ਸੋਹਣੇ ਪਹਾੜ, ਸੋਹਣਾ ਮੌਸਮ, ਵਧੀਆ ਖੁੱਲ੍ਹਾ ਡੁੱਲ੍ਹਾ ਮੈਦਾਨ, ਝਰਨੇ, ਨਦੀਆਂ, ਝੀਲਾਂ ਅਤੇ ਉੱਧਰੋਂ ਬਰਫ਼ਬਾਰੀ ਅਤੇ ਉੱਧਰੋਂ ਮੌਨਸੂਨ ਦੇ ਦੌਰਾਨ ਮੀਂਹਾਂ ਦਾ ਆਨੰਦ, ਕਿੰਨਾ ਕੁਝ ਉੱਥੇ ਕੁਦਰਤੀ ਦ੍ਰਿਸ਼, ਅਲੱਗ ਹੀ ਉੱਥੇ ਕਰਿਸ਼ਮਾ। ਸੋ ਉੱਥੇ ਕੋਈ ਖੂਨ ਖਰਾਬਾ ਹੋਇਆ, ਬਹੁਤ ਮਾੜੀ ਗੱਲ ਹੈ। ਸਾਡੇ ਜੋ ਕਿ kashmir ਦੀ ਧਰਤੀ ਨੂੰ ਲੋਕ ਜਾਂ ਕੁਝ ਹੋਰ ਮੁਲਕਾਂ ਦੇ ਲੋਕ ਜੋ ਕਿ ਅੱਤਵਾਦੀ ਨੇ, ਪਾਕਿਸਤਾਨੀ ਅੱਤਵਾਦੀ, ਉਹ ਖੂਨ ਖਰਾਬਾ ਕਰਵਾ ਰਹੇ ਨੇ, ਉਹ ਸਾਡਾ ਜੋ ਕਿ ਖੂਨ ਡੁੱਲ੍ਹਾ ਰਹੇ ਨੇ। ਸੋ ਅਸੀਂ ਇਹਨੂੰ ਰੋਕਣਾ ਤਾਂ ਕਿ ਅਸੀਂ ਅਜਿਹਾ ਕੁਝ ਰੋਕਣ ਰੋਕੀਏ।